ਸਭ ਤੋਂ ਪਹਿਲਾਂ ਜਦੋਂ ਤੁਸੀਂ ਉੱਤੇ ਬੈਠ ਜਾਂਦੇ ਹੋ ਜੀ, ਪੈਰ ਇਹਦੇ ਵਿੱਚ ਰੱਖ ਲੈਣੇ ਜੀ ਤੁਸੀਂ।
ਜੀ। ਓਕੇ ਜੀ।
ਆਹ ਜਿਹੜੀ ਚੀਜ਼ ਹੈ ਜੀ, ਇਹ ਤੁਹਾਡੇ ਥਾਈਜ਼ ਨੂੰ ਪ੍ਰੈਸ਼ਰ ਦੇਣ ਵਾਸਤੇ ਆ।
ਓਕੇ ਜੀ।
ਇਹਨੂੰ ਤੁਸੀਂ ਇਦਾਂ ਥਾਈਜ਼ ਤੇ ਬੰਨ ਲੈਣਾ ਜੀ।
ਮਤਲਬ ਪੈਰ ਤੋਂ ਲੈ ਕੇ ਸਿਰ ਤੱਕ ਸਾਰਾ ਹੀ ਚੀਜ਼ ਜਿਹੜੀ ਹੈ
ਸਾਰੇ ਦਾ ਸਾਰਾ ਇਹਨੂੰ ਇਧਰੋਂ ਬੰਨ ਲੈਣਾ। ਸਿਰ ਤੁਹਾਡਾ ਇਹਦੇ ਵਿੱਚ ਜੀ ਜਿੱਦਾਂ ਵੀ ਤੁਸੀਂ ਰੱਖ ਸਕਦੇ ਹੋ।
ਜੀ।
ਇਹ ਸਿਰ ਵਾਸਤੇ ਬਹੁਤ ਕੰਫਰਟੇਬਲ, ਉੱਤੇ ਥੱਲੇ ਵੀ ਕੀਤਾ ਜਾ ਸਕਦਾ ਇਹਨੂੰ।
ਹਰ ਇੱਕ ਜਿਹੜਾ ਸਰੀਰ ਦਾ ਅੰਗ ਹੈ ਜੀ ਕੱਲਾ ਕੱਲਾ, ਉਹਦੇ ਉੱਪਰ ਇਹਦਾ ਵਰਕ ਹੋ ਰਿਹਾ ਜੀ। ਐ ਸਮਝ ਲਓ ਕਿ ਆਪਾਂ ਜਿੱਦਾਂ 5-7 ਬੰਦੇ ਜਿਹੜੇ ਆ ਮਸਾਜ ਵਾਸਤੇ ਲਾਏ ਨੇ ਔਰ ਉਹ ਪ੍ਰੋਪਰ ਵੇ ਨਾਲ ਕੱਲੇ ਕੱਲੇ ਜੋ ਅੰਗ ਨੇ ਨਾ, ਪੈਰਾਂ ਨੂੰ ਅਲੱਗ ਤੌਰ ਤੇ ਮਸਾਜ ਹੋ ਰਹੀ ਹੈ ਜੀ, ਮੋਢਿਆਂ ਨੂੰ, ਪਿੱਠ ਨੂੰ, ਸਿਰ ਨੂੰ, ਤਕਰੀਬਨ ਫੁੱਲ ਬਾਡੀ ਦੇ ਉੱਪਰ ਇਹਦਾ ਕੰਮ ਹੋ ਰਿਹਾ।
500 ਦੇ ਵਿੱਚ ਅਸੀਂ ਇੱਕ ਨਾਲ ਇੱਕ ਫ੍ਰੀ ਦਿੰਨੇ ਆ। ਜਿਹੜਾ ਵੀ ਇਹ ਵੀਡੀਓ ਨੂੰ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਇੱਥੇ ਆਏਗਾ, ਉਹਨੂੰ ਅਸੀਂ ਇੱਕ ਸੈਸ਼ਨ ਇਹਦਾ ਬਿਲਕੁਲ ਫ੍ਰੀ ਦਿਆਂਗੇ। ਇਹ ਸਾਡੀਆਂ ਮਸ਼ੀਨਾਂ ਜੀ, ਮਸਾਜ ਚੇਅਰਸ, ਇਹਨੂੰ ਆਪਾਂ ਕਹਿੰਦੇ ਪੈਰ ਤੋਂ ਲੈ ਕੇ ਤੇ ਸਿਰ ਤੱਕ।
ਓਕੇ ਜੀ।
ਆਓ ਨਾਲੇ ਬਹਿੰਦੇ ਆ ਤੇ ਨਾਲੇ ਗੱਲਬਾਤ ਕਰਦੇ ਜੀ।
ਜੀ।
ਆਓ ਜੀ ਆਓ।
ओके जी, ठीक है जी। तो भाई साहब आज हम करने वाले हैं रिलैक्स। तो बताते हैं भाई साहब, जैसे जैसे साथ में हम बात भी करेंगे और आपको बताएंगे कहाँ पे आना है आपने अगर रिलैक्सेशन। ਇਹ ਭਾਜੀ ਵਿਕਾਊ ਵੀ ਨੇ, ਵਿਕ ਵੀ ਮਿਲ ਵੀ ਜਾਣਗੀਆਂ ਜੀ।
ਹਾਂਜੀ, ਮਸਾਜ ਵਾਸਤੇ ਵੀ ਆ ਤੇ ਇਹ ਸੇਲ ਦਾ ਮੇਨ ਪਰਪਸ ਜਿਹੜਾ ਸੇਲ ਵਾਸਤੇ ਹੀ ਹੈ ਜੀ।
ਓਕੇ ਜੀ।
ਇਹ ਡੈਮੋ ਪਰਪਸ ਇੱਥੇ ਲਾਇਆ, ਕੰਪਨੀ ਦੀ ਡੈਮੋ ਹੈ।
ਜੀ। ਓਕੇ ਜੀ।
ਠੀਕ ਹੈ, ਇੰਟਰਨੈਸ਼ਨਲ ਬੇਸ ਕੰਪਨੀ ਹੈ।
ਜੀ।
ਤੇ ਇਹਦੀ ਆਪਾਂ ਤੁਸੀਂ ਹੁਣ ਮਸਾਜ ਲਾ ਕੇ ਦੇਖੋ, ਤੁਹਾਨੂੰ ਪਤਾ ਲੱਗੇਗਾ ਜੀ।
ਇੱਕ ਤੇ ਮੰਨ ਲਓ ਮਸਾਜ ਤੇ ਹੋ ਗਈ ਰਿਲੈਕਸੇਸ਼ਨ ਵਾਸਤੇ, ਹੋਰ ਵੀ ਇਹਦਾ ਕੋਈ ਫਾਇਦਾ?
ਹਾਂਜੀ, ਹੋਰ ਇਹਦਾ ਫਾਇਦਾ ਜਿਵੇਂ ਤੁਹਾਡੇ ਕੋਈ ਦਰਦਾਂ, ਲੱਕ ਦੇ ਵਿੱਚ ਦਰਦ ਆ ਜਾਂ ਲੱਤਾਂ 'ਚ ਦਰਦ ਆ, ਬਾਡੀ ਪੇਨਸ ਵਾਸਤੇ ਬਹੁਤ ਹੀ ਅੱਛੀਆਂ ਇਹ ਮਸ਼ੀਨਸ ਹੈਗੀਆਂ ਜੀ।
ਜੀ। ਓਕੇ ਜੀ।
ਰਿਫਲੈਕਸੋਲੋਜੀ ਦੇ ਤੌਰ ਤੇ ਤੁਸੀਂ ਫੀਟ ਟੂ ਬ੍ਰੇਨ ਆਪਣੇ ਨਰਵਸ ਸਿਸਟਮ ਨੂੰ ਵੀ ਸਹੀ ਕਰ ਸਕਦੇ ਇਹਦੇ ਨਾਲ।
ਮਤਲਬ ਸਾਰਾ ਜੋ ਇਹਦੇ ਨਾਲ ਹੈਲਥ ਬੈਨੀਫਿਟ ਵੀ ਮਿਲਦੇ
ਬਿਲਕੁਲ ਜੀ, ਪੂਰੇ ਪੂਰੇ ਬੈਨੀਫਿਟ ਤੁਹਾਨੂੰ ਮਿਲਣਗੇ। ਤੁਸੀਂ ਜਿੱਦਾਂ ਇਹਨੂੰ ਟਰਾਈ ਕਰੋਗੇ ਨਾ, ਤੁਹਾਨੂੰ ਆਪੇ ਪਤਾ ਲੱਗੂ। ਸਾਡਾ ਜਿਹੜਾ ਪੂਰਾ ਸਰੀਰ ਹੈ ਨਾ ਜੀ, ਉਹਦੇ ਬ੍ਰੇਨ ਤੋਂ ਲੈ ਕੇ ਤੇ ਪੈਰਾਂ ਤੱਕ ਸਾਡੀ ਬਾਡੀ ਦੀ ਕੋਈ ਪ੍ਰੋਬਲਮ ਆ, ਉਹਦੇ ਸਾਡੇ ਪ੍ਰੈਸ਼ਰ ਪੁਆਇੰਟਸ ਹੁੰਦੇ ਆ ਸਾਡੇ ਪੈਰਾਂ ਵਿੱਚ, ਬੈਕ ਵਿੱਚ, ਹਿਪਸ ਵਿੱਚ, ਉਹ ਪ੍ਰੈਸ਼ਰ ਪੁਆਇੰਟ ਨੂੰ ਵੀ ਪ੍ਰੈਸ਼ਰਾਈਜ਼ ਕਰੂਗੀ।
ਜੀ।
ਇਹਦੇ ਵਿੱਚ ਤੁਹਾਨੂੰ acupressure, massage, pressure, pressure points, air pressure, ਆਲ ਦਾ ਆਲ ਸਾਰਾ ਇਹਦੇ ਵਿੱਚ ਤੁਹਾਨੂੰ ਇਹਦਾ ਬੈਨੀਫਿਟ ਮਿਲੂਗਾ।
ਜੀ। ਓਕੇ ਜੀ।
ਸਿਰ ਵਾਸਤੇ ਵੀ ਤੁਸੀਂ ਆਹ ਦੇਖੋਗੇ ਨਾ, ਇਹਨੂੰ ਆਪਾਂ ਇਦਾਂ ਕਰਕੇ ਸਿਰ ਦੇ ਵਿੱਚ ਵੜ ਜਾਓਗੇ ਤੇ ਤੁਹਾਡੇ ਸਿਰ ਤੇ ਵੀ ਪ੍ਰੋਪਰ ਇਹਦਾ ਪ੍ਰੈਸ਼ਰ ਆਊਗਾ। ਆਓ ਤੁਹਾਨੂੰ ਮੈਂ ਦੱਸਦਾ ਵੀ ਇਹ ਕਿੱਦਾਂ ਮਤਲਬ ਕਿ ਵਰਕਆਊਟ ਕਰਦੀ ਹੈ ਜੀ।
ਓਕੇ ਜੀ।
ਸਭ ਤੋਂ ਪਹਿਲਾਂ ਜਦੋਂ ਤੁਸੀਂ ਉੱਤੇ ਬੈਠ ਜਾਂਦੇ ਹੋ ਜੀ, ਪੈਰ ਇਹਦੇ ਵਿੱਚ ਰੱਖ ਲੈਣੇ ਜੀ ਤੁਸੀਂ।
ਜੀ। ਓਕੇ ਜੀ।
ਆਹ ਜਿਹੜੀ ਚੀਜ਼ ਹੈ ਜੀ, ਇਹ ਤੁਹਾਡੇ ਥਾਈਜ਼ ਨੂੰ ਪ੍ਰੈਸ਼ਰ ਦੇਣ ਵਾਸਤੇ ਆ।
ਓਕੇ ਜੀ।
ਇਹਨੂੰ ਤੁਸੀਂ ਇਦਾਂ ਥਾਈਜ਼ ਤੇ ਬੰਨ ਲੈਣਾ ਜੀ।
ਮਤਲਬ ਪੈਰ ਤੋਂ ਲੈ ਕੇ ਸਿਰ ਤੱਕ ਸਾਰਾ ਹੀ ਚੀਜ਼ ਜਿਹੜੀ ਹੈ
ਸਾਰੇ ਦਾ ਸਾਰਾ ਇਹਨੂੰ ਇਧਰੋਂ ਬੰਨ ਲੈਣਾ। ਸਿਰ ਤੁਹਾਡਾ ਇਹਦੇ ਵਿੱਚ ਜੀ ਜਿੱਦਾਂ ਵੀ ਤੁਸੀਂ ਰੱਖ ਸਕਦੇ ਹੋ।
ਜੀ।
ਇਹ ਸਿਰ ਵਾਸਤੇ ਬਹੁਤ ਕੰਫਰਟੇਬਲ, ਉੱਤੇ ਥੱਲੇ ਵੀ ਕੀਤਾ ਜਾ ਸਕਦਾ ਇਹਨੂੰ।
ਓਕੇ ਜੀ।
ਜਦੋਂ ਆਪਾਂ ਮਸ਼ੀਨ ਤੇ ਬੈਠ ਜਾਂਦੇ ਆ, ਬਟਨ ਕਰ ਦਿੰਦੇ ਆ ਇਹਦਾ ਔਨ ਤੇ ਇਹਨੂੰ ਲਾ ਦਿੰਦੇ ਆ ਆਪਾਂ ਆਟੋ ਦੇ ਉੱਤੇ, ਤੇ ਆਹ ਬਾਹਾਂ ਜਿਹੜੀਆਂ ਇਹਨਾਂ ਨੂੰ ਰੱਖ ਦਿੰਦੇ ਆ ਆਪਾਂ ਇਹਦੇ ਵਿੱਚ।
ਜੀ। ਓਕੇ ਜੀ। ਓਕੇ ਜੀ, ਬਾਹਾਂ ਨੂੰ ਵੀ ਵੱਖੋ ਵੱਖ ਤਰੀਕੇ ਨਾਲ ਪ੍ਰੈਸ਼ਰ।
ਹਾਂਜੀ, ਇਹ ਬਾਂਹ ਇਹਦੇ ਵਿੱਚ ਰੱਖੀ ਜਾਊਗੀ ਜੀ।
ਓਕੇ ਜੀ, ਕੀ ਬਾਤ ਹੈ ਜੀ।
ਇਹ ਤੁਹਾਡੀਆਂ ਬਾਹਾਂ ਜੀ, ਇਹ ਤੁਹਾਡੇ ਥਾਈਜ਼, ਪੈਰ, ਫਿੱਟ, ਸਾਰਾ ਬੈਕ A to Z, ਆਹ ਤੁਹਾਡੇ ਮੋਢੇ, ਹਰ ਚੀਜ਼ ਇਹਨੇ ਤੁਹਾਡੀ ਪ੍ਰੈਸ਼ਰਾਈਜ਼ ਕਰ ਦੇਣੀ ਆ A to Z।
ਜੀ।
ਜੇ ਤੁਸੀਂ ਮਿਊਜ਼ਿਕ ਵੀ ਸੁਣਨਾ ਚਾਹੁੰਦੇ ਹੋ ਇਹਦੇ ਵਿੱਚ ਰਿਲੈਕਸ ਹੋ ਕੇ, ਤੇ USB ਲਾ ਕੇ ਉਹ ਵੀ ਸੁਣ ਸਕਦੇ ਹੋ, ਬਲੂਟੁੱਥ ਦੇ ਨਾਲ ਵੀ ਇਹਨੂੰ ਤੁਸੀਂ ਜੋੜ ਸਕਦੇ ਹੋ।
ਜੀ। ਓਕੇ ਜੀ।
ਹੁਣ ਇਹ ਤੁਹਾਡੀ ਆਟੋਮੈਟਿਕ ਗ੍ਰੈਵਿਟੀ ਚ ਆ ਗਈ ਹੈ ਜੀ, ਇਹ ਤੁਹਾਡੇ ਬਾਡੀ ਨੂੰ ਸੈਂਸਰ ਕਰੇਗੀ, ਉਸ ਤੋਂ ਬਾਅਦ ਇਹਨੇ ਆਟੋਮੈਟਿਕ ਤੁਹਾਡੀ ਮਸਾਜ ਸ਼ੁਰੂ ਕਰ ਦੇਣੀ ਹੈ ਜੀ।
ਜੀ। ਕਹਿਣਾ ਕੁਛ ਵੀ ਮੁਸ਼ਕਲ ਹੈ ਕਿਉਂਕਿ ਇਹਦਾ ਆਨੰਦ ਹੀ ਇੰਨਾ ਹੈ ਕਿ ਹਰ ਇੱਕ ਜਿਹੜਾ ਸਰੀਰ ਦਾ ਅੰਗ ਹੈ ਜੀ ਕੱਲਾ ਕੱਲਾ, ਉਹਦੇ ਉੱਪਰ ਇਹਦਾ ਵਰਕ ਹੋ ਰਿਹਾ ਜੀ। ਐ ਸਮਝ ਲਓ ਕਿ ਆਪਾਂ ਜਿੱਦਾਂ 5-7 ਬੰਦੇ ਜਿਹੜੇ ਆ ਮਸਾਜ ਵਾਸਤੇ ਲਾਏ ਨੇ ਔਰ ਉਹ ਪ੍ਰੋਪਰ ਵੇ ਨਾਲ ਕੱਲੇ ਕੱਲੇ ਜੋ ਅੰਗ ਨੇ ਨਾ, ਪੈਰਾਂ ਨੂੰ ਅਲੱਗ ਤੌਰ ਤੇ ਮਸਾਜ ਹੋ ਰਹੀ ਹੈ ਜੀ, ਮੋਢਿਆਂ ਨੂੰ, ਪਿੱਠ ਨੂੰ, ਸਿਰ ਨੂੰ, ਤਕਰੀਬਨ ਫੁੱਲ ਬਾਡੀ ਦੇ ਉੱਪਰ ਇਹਦਾ ਕੰਮ ਹੋ ਰਿਹਾ। ਜਿਵੇਂ ਜੇ ਕਿਸੇ ਨੇ ਮਸਾਜ ਹੀ ਕਰਾਉਣੀ ਆ ਤੇ ਫਿਰ ਕੀ ਇਹਦਾ ਤੁਸੀਂ ਲੈਂਦੇ ਜੇ ਚਾਰਜੇਸ ਵਗੈਰਾ ਰੱਖੇ ਆ ਜੀ?
ਇਹਦਾ ਆਪਾਂ ਰੱਖਿਆ ਜੀ, ਵੈਸੇ ਇਹਦੇ ਚਾਰਜ ਮਾਰਕੀਟ ਦੇ ਵਿੱਚ ਜਿਹੜੇ ਹੈਗੇ ਆ ਬਹੁਤ ਜ਼ਿਆਦਾ ਚੱਲ ਰਹੇ ਆ।
ਜੀ। ਓਕੇ ਜੀ।
ਆਪਾਂ ਇਹਦਾ ਚਾਰਜ 499 ਰੱਖਿਆ ਤੇ ਇੱਕ ਨਾਲ ਇੱਕ ਫ੍ਰੀ ਰੱਖਿਆ ਜੀ।
ਓਕੇ ਜੀ, ਮਤਲਬ ਦੋ ਜਣੇ ਆਉਣਗੇ ਤੇ 500 ਰੁਪਈਆ ਤੁਹਾਨੂੰ ਦੇਣਗੇ, ਦੋ ਜਣੇ?
ਦੋ ਜਣੇ ਮਸਾਜ ਕਰਾਂਗੇ ਜੀ।
ਕਿੰਨੇ ਸਮੇਂ ਵਾਸਤੇ ਜੀ?
ਇਹਦਾ 20 ਤੋਂ 30 ਮਿੰਟ ਦਾ ਪ੍ਰੋਸੈਸ ਹੈ ਜੀ। ਇਹ ਜਿਹੜੇ 30 ਮਿੰਟ ਹੈ, ਤੁਹਾਨੂੰ ਇਹ ਅਹਿਸਾਸ ਕਰਾਉਣਗੇ ਕਿ ਵੀ ਤੁਸੀਂ 3 ਘੰਟੇ ਮਸਾਜ ਕੀਤੀ ਹੈ।
<laughs> ਕਿਆ ਬਾਤ ਹੈ ਜੀ।
ਇਹ ਨਹੀਂਗਾ ਕਿ ਹਲੇ ਆਪਾਂ ਸਟਾਰਟ ਹੀ ਕੀਤਾ ਹੈ। ਇਹਨੂੰ ਆਪਾਂ ਪਹਿਲਾਂ 10 ਸਾਲ ਸਾਡਾ ਅਲਫਾ 1 ਮਾਲ ਜਦੋਂ ਹੁੰਦਾ ਸੀਗਾ, ਮਾਲ ਆਫ ਅੰਮ੍ਰਿਤਸਰ ਦੀ ਜਗ੍ਹਾ ਤੇ, ਉੱਥੇ ਵੀ ਸਾਡੀਆਂ ਚੇਅਰ ਦੀ ਅਸੀਂ ਡੈਮੋ ਦਿੰਦੇ ਸੀਗੇ, ਮਸਾਜ ਉੱਥੇ ਵੀ ਇਹਨਾਂ ਦੇ ਨਾਲ ਆਪਾਂ ਦਿੰਦੇ ਸੀ। ਪਰ ਹੁਣ ਅਸੀਂ ਉਹਦੇ ਆਪੋਜ਼ਿਟ ਪ੍ਰਤਾਪ ਨਗਰ 'ਚ ਪਿਛਲੇ 20 ਸਾਲ ਤੋਂ ਇੱਥੇ ਰੈਗੂਲਰ ਇਹਦੀਆਂ ਸੇਵਾਵਾਂ ਲੋਕਾਂ ਤੱਕ ਵੰਡ ਰਹੇ ਆ ਤੇ ਦੇ ਰਹੇ ਆ।
ਤੇ ਇਹ ਭਾਈ ਜੇ ਖਰੀਦਣੀ ਹੋਵੇ ਤੇ ਰੇਂਜ ਕਿੱਥੋਂ ਸਟਾਰਟ ਹੋ ਜਾਂਦੀ ਜੀ?
ਕਿਸੇ ਨੇ ਬਾਏ ਕਰਨੀ ਹੋਵੇ, ਅਸੀਂ ਉਹਨੂੰ ਬੈਸਟ ਪ੍ਰਾਈਸ ਦੇ ਉੱਤੇ, ਇਹਦੀ ਜਿਹੜੀ ਸਟਾਰਟਿੰਗ ਰੇਂਜ ਹੈ 50,000 ਤੋਂ ਸਟਾਰਟ ਹੋ ਜਾਂਦੀ ਹੈ ਜੀ। ਲੈਗ ਮਸਾਜਰ ਵਗੈਰਾ, ਬਲੱਡ ਸਰਕੂਲੇਸ਼ਨ ਮਸ਼ੀਨਜ਼, ਹਰ ਤਰ੍ਹਾਂ ਦੀਆਂ ਮਸ਼ੀਨ ਜਿਹੜੀਆਂ, ਇਹਨਾਂ ਦੀ ਸਟਾਰਟਿੰਗ ਰੇਂਜ ਜਿਹੜੀ ਆ ਉਹ ਲਗਭਗ 5-6 ਹਜ਼ਾਰ ਤੋਂ ਸ਼ੁਰੂ ਹੋ ਕੇ ਤੇ ਅਬਵ ਜਿਸ ਤਰ੍ਹਾਂ ਦੀ ਚੀਜ਼ ਕਿਸੇ ਨੂੰ ਚਾਹੀਦੀ ਹੋਏਗੀ, ਉਹ ਚੀਜ਼ ਸਾਡੇ ਕੋਲ ਡਿਫਰੈਂਟ ਡਿਫਰੈਂਟ ਰੇਟ ਤੇ ਡਿਫਰੈਂਟ ਡਿਫਰੈਂਟ ਕਸਟਮਾਈਜ਼ ਤਰੀਕੇ ਦੇ ਨਾਲ ਆਪਾਂ ਤੁਹਾਨੂੰ ਪ੍ਰੋਵਾਈਡ ਕਰ ਸਕਦੇ ਹਾਂ। ਜੇ ਤੁਸੀਂ ਕੋਈ ਇਹਦੀ ਇਨਕੁਆਇਰੀ ਕਰਨਾ ਚਾਹੁੰਦੇ ਹੋ ਤੇ ਸਕਰੀਨ ਦੇ ਉੱਤੇ ਨੰਬਰ ਚੱਲ ਰਹੇ ਨੇ, ਉਹ ਨੰਬਰ ਦੇਖ ਕੇ ਤੇ ਤੁਸੀਂ ਕਾਲ ਕਰਕੇ ਆ ਸਕਦੇ ਹੋ। ਤੇ ਜਿਹੜਾ ਵੀ ਮੇਰਾ ਭੈਣ ਭਰਾ, ਮਾਤਾ, ਬਜ਼ੁਰਗ ਕੋਈ ਇਹ ਵੀਡੀਓ ਨੂੰ ਸ਼ੇਅਰ ਕਰਕੇ ਸਕਰੀਨਸ਼ਾਟ ਲੈ ਕੇ ਸਾਡੇ ਕੋਲ ਇੱਥੇ ਆਏਗਾ ਤੇ ਦਿਖਾਏਗਾ, ਉਹਨੂੰ ਅਸੀਂ ਇੱਕ ਸੈਸ਼ਨ ਇਹਦਾ ਬਿਲਕੁਲ ਫ੍ਰੀ ਦਿਆਂਗੇ।
ਮਤਲਬ 500 ਰੁਪਏ ਦੀ ਮਸਾਜ ਫ੍ਰੀ ਦਓਗੇ ਜੀ?
ਮਤਲਬ ਕਿ 500 ਦੇ ਵਿੱਚ ਅਸੀਂ ਇੱਕ ਨਾਲ ਇੱਕ ਫ੍ਰੀ ਦਿੰਦੇ ਆ। ਇਹਦੇ ਵਿੱਚ ਅਸੀਂ ਇੱਕ ਸੈਸ਼ਨ ਇੱਕ ਜਣਾ ਜਿਹੜਾ ਮਰਜ਼ੀ ਕੋਈ ਆ ਕੇ ਸਾਡੇ ਕੋਲ ਫ੍ਰੀ ਕਰਾ ਸਕਦਾ, 30 ਮਿੰਟ ਦਾ ਸੈਸ਼ਨ।
ਤੇ ਜੇ ਭਾਜੀ ਇਹਨੂੰ ਆਪਣਾ ਇਹ ਕਰਾਉਣੀ ਕਿਹੜੀ ਜਗ੍ਹਾ, ਜਗ੍ਹਾ ਦੱਸੋਗੇ ਮਾੜੀ ਜੀ?
ਇਹ ਜਗ੍ਹਾ ਬਿਲਕੁਲ ਮਾਲ ਆਫ ਅੰਮ੍ਰਿਤਸਰ ਦੇ ਸਾਹਮਣੇ ਪ੍ਰਤਾਪ ਨਗਰ ਪੈਂਦਾ ਹੈ, ਉਹਦੇ ਵਿੱਚ ਪ੍ਰੀਤ ਹੈਲਥ ਕੇਅਰ ਅੰਮ੍ਰਿਤਸਰ ਦੇ ਨਾਂ ਦੇ ਉੱਤੇ ਸੈਂਟਰ ਹੈ, ਉੱਥੇ ਆਓ ਤੁਸੀਂ।
ਆ ਜਿਹੜਾ ਆਨੰਦ ਮੈਂ ਲੁੱਟ ਰਿਹਾ ਜੀ, ਇਹੀ ਤੁਸੀਂ ਲੁੱਟ ਸਕਦੇ ਹੋ ਬਿਲਕੁਲ ਫ੍ਰੀ, 500 ਰੁਪਈਆ ਦੇਣ ਦੀ ਲੋੜ ਨਹੀਂ। ਅਸੀਂ ਗੁਰਪ੍ਰੀਤ ਡਾਕਟਰ ਸਾਹਿਬ ਨੂੰ ਕਹਿ ਕੇ ਸਿਰਫ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ ਜੀ। ਤੁਸੀਂ ਥੱਲੜੇ ਪਾਸੇ ਵੀਡੀਓ ਦੇ ਇੱਕ ਸ਼ੇਅਰ ਦਾ ਬਟਨ ਆ ਜੀ, ਉਹਨੂੰ ਤੁਸੀਂ ਸ਼ੇਅਰ ਕਰ ਦੇਣਾ ਆਪਣੀ ਪ੍ਰੋਫਾਈਲ ਦੇ ਉੱਪਰ, ਔਰ ਇੱਕ ਤੁਸੀਂ ਆਪਣੇ ਕਿਸੇ WhatsApp 'ਚ ਕਿਸੇ ਮਿੱਤਰ ਨੂੰ ਚਾਹੀਦੀ ਹੈ ਮਸਾਜ, ਉਹਨੂੰ ਵੀ ਕਰ ਦਿਓ। ਆ ਜਾਓ ਡਾਕਟਰ ਗੁਰਪ੍ਰੀਤ ਸਿੰਘ ਕੋਲ ਔਰ ਤੁਹਾਨੂੰ ਇੱਕ ਸੈਸ਼ਨ ਜਿਹੜਾ ਆ ਜੀ ਇੱਥੇ 500 ਰੁਪਈਆ ਦਾ ਫ੍ਰੀ ਮਿਲਣ ਜਾ ਰਿਹਾ ਜੀ। ਭਾਈ ਸਾਹਿਬ, ਅਸੀਂ ਕਰਦੇ ਹਾਂ ਇੰਜੋਏ ਇਸ ਮਸਾਜ ਨੂੰ ਔਰ ਤੁਸੀਂ ਬਣੇ ਰਹੋ food taster ਦੇ ਨਾਲ। ਅਗਰ ਤੁਸੀਂ ਵੀ ਇਹ ਮਸਾਜ ਫ੍ਰੀ ਲੈਣਾ ਚਾਹੁੰਦੇ ਹੋ ਤਾਂ ਇਸ ਵੀਡੀਓ ਨੂੰ ਕਰ ਦਿਓ ਜੀ ਸ਼ੇਅਰ ਆਪਣੇ ਦੋਸਤਾਂ ਮਿੱਤਰਾਂ ਨਾਲ। ਮਿਲਦੇ ਹਾਂ ਕਿਸੇ ਅਗਲੇ ਵੀਡੀਓ 'ਚ।